ਮੇਰੇ ਹਿਸਾਬ ਨਾਲ ਦੇਸ਼ ਦਾ ਪਹਿਲਾ ਚੈਨਲ ਹੋਊਗਾ on air ਜਿਹੜਾ ਇੱਥੇ ਪਹੁੰਚਿਆ ਵਾ ਅੱਜ। ਪਹਿਲੀ ਕਵਰੇਜ ਮੇਰੇ ਹਿਸਾਬ ਨਾਲ ਚੈਨਲ ਤੇ ਚੱਲਣ ਲੱਗੀ ਤੁਹਾਡੇ ਤੇ ਹੀ, ਔਰ ਪਹਿਲੇ ਜਰਨਲਿਸਟ ਜੇ ਤੁਸੀਂ ਜਿਹੜੇ ਕਵਰੇਜ ਕਰ ਰਹੇ, ਤੁਹਾਨੂੰ ਵੀ ਵਧਾਈ ਦਿੰਦਾ ਮੈਂ ਇਸ ਚੀਜ਼ ਦੀ। ਜਦੋਂ ਅਸੀਂ ਉੱਥੇ ਨਦੀਆਂ ਨੂੰ ਗੰਦਾ ਦੇਖਦੇ ਆ ਨਾ, ਤੇ ਮਨ ਨੂੰ ਦੁੱਖ ਲੱਗਦਾ ਵੀ ਇੰਨਾ ਪਾਣੀ ਸਾਫ਼, ਜਿਸ ਜਲ ਦੀ ਗੁਰੂ ਸਾਹਿਬ ਨੇ ਗੱਲ ਕੀਤੀ, ਵਾਕਿਆ ਹੀ ਉਹ ਜਲ ਬੜਾ ਪਵਿੱਤਰ ਆ। ਜਦੋਂ ਸਥਾਨ ਵੇਖਦੇ ਤੁਹਾਨੂੰ ਲੱਗੂਗਾ ਨਹੀਂ ਕਿ ਤੁਸੀਂ ਇੱਥੇ ਖਲੋਤੇ ਜੇ, ਔਰ ਇੰਨਾ ਸੋਹਣਾ ਇੱਥੋਂ ਦਾ ਮਾਹੌਲ ਆ, ਇੰਨੀ ਸ਼ਾਂਤੀ ਹੈ ਇੱਥੇ, ਔਰ ਪੰਜਾਬ ਦੇ ਵਿੱਚ ਹੀ ਇੰਨਾ ਕੁਝ ਘੁੰਮਣ ਲਈ ਹੈਗਾ ਵਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਇਸ ਵਕਤ ਜ਼ਿਕਰ ਕਰਾਂ ਤਾਂ ਮੈਂ ਅਟਲ ਸੇਤੂ ਬ੍ਰਿਜ ਤੇ ਮੌਜੂਦ ਹੈਗਾ। ਖਾਸ ਕਰਕੇ ਇਹ ਬ੍ਰਿਜ ਤਿੰਨ ਸਟੇਟਾਂ ਨੂੰ ਜੋੜਦਾ ਆ, ਪੰਜਾਬ, ਜੰਮੂ ਕਸ਼ਮੀਰ ਅਤੇ ਹਿਮਾਚਲ। ਇੱਕ ਸਟੇਟ ਦੇ ਵਿੱਚ ਸਾਂਝ ਦੀ ਜਿਹੜੀ, ਪਿਆਰ ਦੀ ਜਿਹੜੀ ਗੱਲ ਕਰਦੇ ਆ ਤਾਂ ਉਸ ਨੂੰ ਦਰਸਾਉਂਦਾ ਆ। ਇਹ ਪੁਲ ਦੇ ਉੱਪਰ ਛੱਬੀ ਪਾਈਪਾਂ ਲੱਗੀਆਂ ਨੇ, ਜਿਸ ਦੇ ਵਿੱਚੋਂ ਤੇਰਾਂ ਜੰਮੂ ਕਸ਼ਮੀਰ ਦੀਆਂ ਨੇ ਅਤੇ ਤੇਰਾਂ ਪੰਜਾਬ ਦੀਆਂ ਨੇ। ਖਾਸ ਕਰਕੇ ਅਸੀਂ ਘੁੰਮਣ ਨਿਕਲੇ ਸੀਗੇ, ਪਰ ਜਦੋਂ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕੀਤੀ, ਇੱਥੋਂ ਦੇ ਜਿਹੜੇ ਤੱਥ ਜਾਣੇ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਸੋ ਬਹੁਤ ਵਧੀਆ ਦ੍ਰਿਸ਼ ਹੈਗਾ ਆ। ਜੇਕਰ ਗੱਲ ਕਰਾਂ ਤਾਂ ਜਿਹੜੀਆਂ ਤੁਸੀਂ ਆ ਪਾਈਪਸ ਦੇਖਦੇ ਪਏ ਹੋ, ਇਹ ਤੇਰਾਂ ਪੰਜਾਬ ਵਾਲੇ ਪਾਸੇ ਦੀਆਂ ਨੇ ਤੇ ਤੇਰਾਂ ਜੰਮੂ ਕਸ਼ਮੀਰ ਵਾਲੇ ਪਾਸੇ ਹੈਗੀਆਂ ਨੇ। ਸੋ ਫਿਲਹਾਲ ਜੇਕਰ ਮੈਂ ਗੱਲ ਕਰਾਂ ਤਾਂ ਇਹ ਜੰਮੂ ਕਸ਼ਮੀਰ ਦੇ ਬਾਰਡਰ ਤੇ ਅਸੀਂ ਖੜੇ ਹੈਗੇ ਆ। ਇਸ ਤੋਂ ਪਰਲੇ ਪਾਸੇ ਜੇਕਰ ਜਾਈਏ ਤਾਂ ਪਰਲਾ ਪਾਸਾ ਪੰਜਾਬ ਦਾ ਬਾਰਡਰ ਪੈਂਦਾ ਆ। ਸੋ ਕਿਤੇ ਨਾ ਕਿਤੇ ਇੱਕ ਸਾਂਝਤਾ ਦਾ ਪ੍ਰਤੀਕ ਕਹਿ ਲਈਏ ਪੁਲ ਜ਼ਰੂਰ ਹੈਗਾ ਆ। ਆਪਾਂ ਗੱਲਬਾਤ ਕਰਾਂਗੇ, ਮੇਰੇ ਕਰੀਬੀ ਸੱਜਣ, ਆਪਾਂ ਘੁੰਮਣ ਨਿਕਲੇ ਸੀ, ਖਾਸ ਕਰਕੇ ਇੱਥੋਂ ਦੇ ਲੋਕਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਸਾਨੂੰ ਇਸ ਬਾਰੇ ਪਤਾ ਚੱਲਿਆ। ਅੱਛਾ ਸੋਨੂ ਭਾਜੀ, ਅੱਜ ਅਸੀਂ ਵੈਸੇ ਹੀ ਘੁੰਮਣ ਨਿਕਲੇ ਸੀ, ਪਰ ਬੜੀ ਵਧੀਆ ਗੱਲ ਇੱਥੇ ਸਾਨੂੰ ਸੁਣਨ ਨੂੰ ਮਿਲੀ ਕਿ ਜਿਹੜਾ ਇਹ ਪੁਲ ਆ ਤਿੰਨ ਸਟੇਟਾਂ ਨੂੰ ਜੋੜਦਾ ਹੈ ਤੇ ਜੰਮੂ ਕਸ਼ਮੀਰ ਦੀਆਂ ਤੇਰਾਂ ਪਾਈਪਾਂ ਤੇ ਪੰਜਾਬ ਦੀਆਂ ਤੇਰਾਂ ਪਾਈਪਾਂ।
ਬਿਲਕੁਲ, ਵੇਖੋ ਗੁਰੂ ਨਾਨਕ ਸਾਹਿਬ ਦੇ ਤੇਰਾਂ ਤੇਰਾਂ ਦੀ ਜਦੋਂ ਗੱਲ ਹੋਈ ਤੇ ਫਿਰ ਆਪਾਂ ਵੀ ਉੱਤਰ ਕੇ ਆ ਗਏ। ਇਹ ਵਾਕਿਆ ਹੀ ਇੱਕ ਪਿਆਰ, ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਇਹ ਪੁਲ, ਔਰ ਇੰਨਾ ਸੋਹਣਾ ਪੁਲ ਆ। ਮੈਨੂੰ ਲੱਗਦਾ ਕਿ ਜਿਹੜਾ ਅਸੀਂ ਬਾਹਰ ਜਾ ਕੇ ਕਹਿ ਦਿੰਦੇ ਆ ਨਾ ਕਿ ਬਾਹਰਲੇ ਮੁਲਕ ਜਿਹੜੇ ਆ ਬਹੁਤ ਤਰੱਕੀ ਕਰ ਗਏ, ਨਹੀਂ, ਗਲ ਗਲਤ ਆ ਵੀ ਅੱਜ ਮੈਨੂੰ ਵੀ ਪ੍ਰਾਊਡ ਹੈ ਵੀ ਸਾਡਾ ਦੇਸ਼ ਬੜਾ ਤਰੱਕੀ ਕਰ ਗਿਆ। ਇੰਡੀਆ ਦੇ ਵਿੱਚ ਵੀ ਐਸੀਆਂ ਜਿਹੜੀਆਂ ਸਟੇਟਾਂ ਹੈਗੀਆਂ ਵਾ ਵੀ ਜਿਹੜੀਆਂ ਬਹੁਤ ਜ਼ਿਆਦਾ ਤਰੱਕੀ ਕਰ ਗਈਆਂ। ਜਦੋਂ ਤੁਸੀਂ ਸਥਾਨ ਵੇਖਦੇ ਤੁਹਾਨੂੰ ਲੱਗੂਗਾ ਨਹੀਂ ਕਿ ਤੁਸੀਂ ਇੱਥੇ ਖਲੋਤੇ ਜੇ, ਔਰ ਇੰਨਾ ਸੋਹਣਾ ਇੱਥੋਂ ਦਾ ਮਾਹੌਲ ਆ, ਇੰਨੀ ਸ਼ਾਂਤੀ ਹੈ ਇੱਥੇ, ਔਰ ਪੰਜਾਬ ਦੇ ਵਿੱਚ ਹੀ ਇੰਨਾ ਕੁਝ ਘੁੰਮਣ ਲਈ ਹੈਗਾ ਵਾ। ਇਹੋ ਜਿਹੇ ਹਾਲਾਤ ਨੇ ਕਿ ਤੁਸੀਂ ਦੇਖੋ ਇੱਥੇ ਆ ਕੇ ਇੰਨੀ ਸ਼ਾਂਤੀ ਮਿਲਦੀ, ਇੰਨੀ ਸ਼ਾਂਤੀ ਮਿਲਦੀ ਔਰ ਇੰਨੀ ਖੁਸ਼ੀ ਮਿਲਦੀ ਆ ਇੱਧਰ ਮੰਦਿਰ ਆ ਔਰ ਅੱਗੇ ਜੇ ਆਪਾਂ ਜਾਈਏ ਵੋਟਿੰਗ ਲਈ ਬੜਾ ਵਧੀਆ ਸਿਸਟਮ ਹੈ ਥੱਲੇ। ਔਰ ਪਾਣੀ ਇੰਨਾ ਸਾਫ਼ ਪਾਣੀ ਆ ਨਾ ਕਿ ਵਾਕਿਆ ਹੀ ਜਦੋਂ ਅਸੀਂ ਉੱਥੇ ਨਦੀਆਂ ਨੂੰ ਗੰਦਾ ਦੇਖਦੇ ਆ ਨਾ ਤੇ ਮਨ ਨੂੰ ਦੁੱਖ ਲੱਗਦਾ ਵੀ ਇੰਨਾ ਪਾਣੀ ਸਾਫ਼, ਜਿਸ ਜਲ ਦੀ ਗੁਰੂ ਸਾਹਿਬ ਨੇ ਗੱਲ ਕੀਤੀ, ਵਾਕਿਆ ਹੀ ਉਹ ਜਲ ਬੜਾ ਪਵਿੱਤਰ ਆ ਔਰ ਸਾਨੂੰ ਸਾਰਿਆਂ ਨੂੰ ਪਾਣੀ ਦੀ ਕਦਰ ਕਰਨੀ ਚਾਹੀਦੀ। ਇੱਥੇ ਆ ਕੇ ਪਤਾ ਲੱਗਦਾ ਕਿ ਪਾਣੀ ਸਾਡਾ ਜੀਵਨ ਆ, ਪਾਣੀ ਪਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਆ। ਜਿਹੜੇ ਆ ਅਸੀਂ ਆਲੇ ਦੁਆਲੇ ਹਰਿਆਲੀ ਵੇਖਦੇ ਨਾ, ਵਾਤਾਵਰਨ ਵੇਖ ਰਹੇ ਆ, ਇਹ ਵਾਤਾਵਰਨ ਸਾਡੇ ਪੰਜਾਬ 'ਚ ਵੀ ਹੋ ਸਕਦਾ ਵਾ। ਪਹਿਲਾਂ ਇਹ ਪੰਜਾਬ ਦਾ ਹੀ ਇੱਕ ਹਿੱਸਾ ਸੀ, ਕਿਉਂਕਿ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਇਹਦੇ ਵੱਡੇ ਕੈਰੋਂ ਸਾਹਿਬ ਜਿਹੜੇ ਆ ਉਹ ਮੁੱਖ ਮੰਤਰੀ ਰਹੇ ਆ, ਇੱਕ ਪੰਜਾਬ ਦਾ ਹੀ ਹਿੱਸਾ ਸੀ। ਚਲੋ ਥੋੜ੍ਹਾ ਵੱਖਰਾ ਹੋ ਗਈਆਂ ਸਟੇਟਾਂ, ਪਰ ਗੱਲ ਅੱਜ ਵੀ ਇੱਥੇ ਪੰਜਾਬ ਦੇ ਲੋਕਾਂ ਨਾਲ ਕਿੰਨਾ ਪਿਆਰ ਹੈ ਇੱਥੋਂ ਦੇ ਲੋਕਾਂ ਨਾਲ। ਤੁਸੀਂ ਮਿਲ ਕੇ ਦੇਖਿਆ ਕਿ ਉੱਥੇ ਵੀਰਾਂ ਨੇ ਲੰਗਰ ਲਾਇਆ ਤੇ ਕਹਿੰਦੇ ਭਾਜੀ ਤੁਹਾਨੂੰ ਜਾਣ ਨਹੀਂ ਦੇਣਾ, ਤੁਸੀਂ ਸਾਡੇ ਭਰਾ ਜੇ, ਵੀ ਤੁਹਾਡੇ ਵੇਖੋ ਪਿਆਰ ਦਾ ਪ੍ਰਤੀਕ ਹੈ ਕਹਿੰਦਾ ਇਹ ਪੁਲ। ਤੇ ਇਸ ਕਰਕੇ ਆਪਾਂ ਉਤਰ ਕੇ ਤੁਸੀਂ ਦੇਖੋ ਇੱਥੇ ਆਏ ਤੇ ਤੁਹਾਨੂੰ ਕਿਵੇਂ ਦਾ ਲੱਗਿਆ? ਅੱਜ ਮੈਂ ਤੁਹਾਨੂੰ ਪੁੱਛਦਾ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿਉਂਕਿ
ਨਹੀਂ, ਬਿਲਕੁਲ, ਜਿਵੇਂ ਜੰਮੂ ਕਸ਼ਮੀਰ ਦੇ ਬਾਰਡਰ ਤੇ ਐਂਟਰ ਹੋਏ ਤਾਂ ਸਭ ਤੋਂ ਪਹਿਲਾਂ ਲੰਗਰ ਇਸ ਜਗ੍ਹਾ ਤੇ ਲੱਗਿਆ। ਵੀਰ ਹੁਣਾਂ ਨੇ ਬੜਾ ਵਧੀਆ ਗੱਲਬਾਤ ਕੀਤੀ, ਸਾਨੂੰ ਸਮਝਾਇਆ ਵੀ ਕਿ ਇਸ ਜਗ੍ਹਾ ਤੇ ਇੱਦਾਂ ਤੇਰਾਂ ਜਿਹੜੇ ਪਿੱਲਰ ਨੇ ਉਹ ਸਾਡੇ ਵੱਲ ਆਉਂਦੇ ਨੇ, ਤੇਰਾਂ ਪੰਜਾਬ 'ਚ ਰਹਿੰਦੇ ਨੇ। ਬੜਾ ਵਧੀਆ ਮਤਲਬ ਇੱਥੇ ਇਹਨਾਂ ਨੇ ਸੰਦੇਸ਼ ਦਿੱਤਾ ਸਾਨੂੰ।
ਬਹੁਤ ਵਧੀਆ ਸੰਦੇਸ਼ ਵੀ ਆ ਔਰ ਗੱਲ ਵੀ ਵੇਖੋ ਕਿੰਨੀ ਖੁਸ਼ੀ ਵਾਲੀ ਆ। ਔਰ ਇੱਥੋਂ ਦੇ ਜਿਹੜੇ ਇੰਜੀਨੀਅਰ ਨੇ ਜਿਹੜਾ ਇਹ ਕੰਮ ਕੀਤਾ ਨਾ, ਮੇਰੀ ਬਈ ਸਲੂਟ ਆ ਉਸ ਨੂੰ। ਮੈਂ ਤੇ ਮਤਲਬ ਕਹੂੰਗਾ ਵੀ ਐਸੇ ਇੰਜੀਨੀਅਰ ਸਾਡੇ ਦੇਸ਼ ਕੋਲ ਜੇ ਹੈਗੇ ਆ ਨਾ ਤੇ ਵਾਕਈ ਇਹੋ ਜਿਹੇ ਪੁਲ ਹਰ ਜਗ੍ਹਾ ਬਣਨੇ ਚਾਹੀਦੇ ਆ। ਔਰ ਜੇਕਰ ਅਸੀਂ ਕਹਿੰਦੇ ਆ ਨਾ ਵੀ ਦੇਸ਼ ਸਾਡਾ ਤਰੱਕੀ ਦੀ ਰਾਹ ਤੇ ਜਾਵੇ, ਤੇ ਜੇ ਤਰੱਕੀ ਦੀ ਰਾਹ ਤੇ ਖੜਨਾ ਵਾ ਤੇ ਫਿਰ ਇਹੋ ਜਿਹੇ ਇੰਜੀਨੀਅਰ ਵਾਕਿਆ ਹਰ ਜਗ੍ਹਾ ਚਾਹੀਦੇ ਆ, ਕਿਉਂਕਿ ਬਹੁਤ ਪਿਆਰਾ ਬਾਕਮਾਲ ਇਹ ਪੁਲ ਬਣਿਆ। ਜੇ ਕੋਈ ਘੁੰਮਣ ਆਉਂਦਾ ਨਾ ਪਠਾਨਕੋਟ, ਉਸ ਤੋਂ ਥੋੜ੍ਹਾ ਹੀ ਅਗਾੜੀ ਹੈ, ਮਨੀਮਹੇਸ਼ ਨੂੰ ਵੀ ਰਸਤਾ ਜਾਂਦਾ ਵਾ, ਤੇ ਇੱਥੇ ਭਰਾਓ ਜ਼ਰੂਰ ਆਇਆ ਕਰੋ। ਇਹ ਮਤਲਬ ਜੰਨਤ ਜੇ, ਦੂਜੀ ਜੰਨਤ ਜੇ। ਦੂਰ ਦੂਰ ਆਪਾਂ ਜਾਂਦੇ ਆ ਤੇ ਫਿਰ ਉੱਥੇ ਲੜਾਈ ਦੀਆਂ ਵੀਡੀਓ ਵੀ ਆਉਂਦੀਆਂ, ਕੋਈ ਜਹਾਜ਼ਾਂ 'ਚ ਜਾਂਦੇ ਬਾਹਰ, ਪਰ ਇੱਥੇ ਆਇਆ ਕਰੋ। ਇੱਥੇ ਆਣ ਕੇ ਤੁਹਾਨੂੰ ਜਿਹੜੀ ਖੁਸ਼ੀ ਮਿਲੂਗੀ ਨਾ, ਮੇਰੇ ਹਿਸਾਬ ਨਾਲ ਦੇਸ਼ ਦਾ ਪਹਿਲਾ ਚੈਨਲ ਹੋਊਗਾ on air ਜਿਹੜਾ ਇੱਥੇ ਪਹੁੰਚਿਆ ਵਾ। ਅੱਜ ਪਹਿਲੀ ਕਵਰੇਜ ਮੇਰੇ ਹਿਸਾਬ ਨਾਲ ਚੈਨਲ ਤੇ ਚੱਲਣ ਲੱਗੀ ਤੁਹਾਡੇ ਤੇ ਹੀ, ਔਰ ਪਹਿਲੇ ਜਰਨਲਿਸਟ ਜੇ ਤੁਸੀਂ ਜਿਹੜੇ ਕਵਰੇਜ ਕਰ ਰਹੇ, ਤੁਹਾਨੂੰ ਵੀ ਵਧਾਈ ਦਿੰਦਾ ਮੈਂ ਇਸ ਚੀਜ਼ ਦੀ।
ਸੋ ਬਿਲਕੁਲ ਬਹੁਤ ਵਧੀਆ ਲੱਗਾ ਇਸ ਜਗ੍ਹਾ ਤੇ ਆ ਕੇ, ਕਿਉਂਕਿ ਖਾਸ ਕਰਕੇ ਜੰਮੂ ਕਸ਼ਮੀਰ ਦੇ ਜੋ ਭਾਈਚਾਰਾ ਹੈ ਉਹਨਾਂ ਦਾ ਵੀ ਪਿਆਰ ਦੇਖਣ ਨੂੰ ਇਸ ਜਗ੍ਹਾ ਤੇ ਮਿਲਿਆ। ਕਿਉਂਕਿ ਇਹ ਪੁਲ ਦੀ ਜੇਕਰ ਗੱਲ ਕਰਾਂ ਤਾਂ ਇਹਦਾ ਜੋ ਇਨਫਰਾਸਟ੍ਰਕਚਰ ਹੈਗਾ ਜਿਹਦੇ ਵੱਲੋਂ ਇਹ ਤਿਆਰ ਕੀਤਾ ਗਿਆ, ਸੋ ਜ਼ਰੂਰ ਬਾਹਰ ਦੇ ਕਈ ਪੁਲਾਂ ਨੂੰ ਇਹ ਮਾਤ ਪਾਉਂਦਾ ਹੋਵੇਗਾ। ਕਈ ਜੇਕਰ ਆਪਾਂ ਗੱਲ ਕਰ ਲਈਏ, ਲੋਕ ਇੱਥੇ ਆਉਂਦੇ ਨੇ ਤਾਂ ਕੈਨੇਡਾ, ਅਮਰੀਕਾ ਵਰਗੇ ਵੀ ਸ਼ਹਿਰਾਂ ਨੂੰ ਮਾਤ ਪਾ ਦਿੰਦੇ ਨੇ, ਕਹਿ ਦਿੰਦੇ ਨੇ ਕਿ ਇਹ ਵਾਕਈ ਇੱਕ ਅਜੂਬਾ ਕਹਿ ਲਈਏ ਜਿਸ ਤਰੀਕੇ ਨਾਲ ਤਿਆਰ ਕੀਤਾ ਗਿਆ। ਪਰ ਸਭ ਤੋਂ ਵੱਡੀ ਖਾਸ ਗੱਲ ਇਹ ਹੈਗੀ ਆ ਕਿ ਤੇਰਾਂ ਪਿੱਲਰ ਜਿਹੜੇ ਨੇ ਬਾਰਡਰ ਦੇ ਇੱਕ ਪਾਸੇ ਰਹਿੰਦੇ ਨੇ ਤੇ ਤੇਰਾਂ ਪਿੱਲਰ ਬਾਰਡਰ ਦੇ ਇੱਕ ਪਾਸੇ ਰਹਿੰਦੇ ਨੇ, ਇੱਕ ਪਾਸੇ ਪੰਜਾਬ ਅਤੇ ਇੱਕ ਪਾਸੇ ਜੰਮੂ ਕਸ਼ਮੀਰ ਆ। ਸ਼ਾਇਦ ਇਹ ਸਾਡੇ ਚੈਨਲ ਤੇ ਇਹ ਪਹਿਲੀ ਵੀਡੀਓ ਹੋਏਗੀ, ਸ਼ਾਇਦ ਕਿਸੇ ਹੋਰ ਚੈਨਲ ਤੇ ਵੀਡੀਓ ਅਜਿਹੀ ਨਹੀਂ ਹੋਵੇਗੀ। ਜੇ ਅੱਜ ਆਪਾਂ ਗੱਲ ਕਰਦੇ ਹਾਂ ਤਾਂ ਇਹ ਜਗ੍ਹਾ ਕਿੱਥੇ ਆ ਵੀ ਦੱਸ ਦਿੰਦੇ ਹਾਂ। ਪਠਾਨਕੋਟ ਤੋਂ ਜਦੋਂ ਆਪਾਂ ਮਿੰਨੀ ਗੋਆ ਨੂੰ ਆਉਂਦੇ ਹਾਂ ਤੇ ਮਿੰਨੀ ਗੋਆ ਤੋਂ ਪੱਚੀ ਕਿਲੋਮੀਟਰ ਅੱਗੇ ਜਦੋਂ ਆਉਂਦੇ ਆ ਤਾਂ ਤੁਹਾਨੂੰ ਇਹ ਅਟਲ ਸੇਤੂ ਬ੍ਰਿਜ ਜਿਹੜਾ ਹੈ ਉਹ ਵੇਖਣ ਨੂੰ ਮਿਲਦਾ ਹੈ। ਸੋ ਆਓ, ਖਾਸ ਕਰਕੇ ਪੰਜਾਬ ਤੋਂ ਇਲਾਵਾ ਜਾਂ ਹਿਮਾਚਲ ਤੋਂ ਇਲਾਵਾ ਹੋਰ ਵੀ ਘੁੰਮਣ ਨੂੰ ਕਈ ਜਗ੍ਹਾ ਹੈਗੀਆਂ ਨੇ। ਸੋ ਆਓ ਪੰਜਾਬੀਓ, ਇਹ ਜਗ੍ਹਾ ਤੇ ਵੀ ਆ ਕੇ ਆਪਣਾ ਜਿਹੜਾ ਐਂਟਰਟੇਨਮੈਂਟ ਹੈ, ਆਪਣਾ ਜਿਹੜਾ ਫਨ ਹੈ, ਉਹ ਕਰਿਆ ਕਰੋ। ਜ਼ਰੂਰੀ ਨਹੀਂ ਬਾਹਰ ਦੁਬਈ ਵਰਗੇ ਜਾਂ ਕੈਨੇਡਾ ਵਰਗੇ ਸ਼ਹਿਰ ਹੀ ਰਹਿ ਗਏ ਨੇ, ਆਪਣੇ ਭਾਰਤ ਦੇ ਵਿੱਚ ਰਹਿ ਕੇ ਵੀ ਜ਼ਰੂਰ ਤੁਹਾਨੂੰ ਚੰਗਾ ਮਹਿਸੂਸ ਹੋਣਾ ਚਾਹੀਦਾ। ਮੈਨੂੰ ਦਿਓ ਇਜਾਜ਼ਤ। On air ਦੇ ਲਈ ਕੈਮਰਾਮੈਨ ਆਜ਼ਾਦ ਦੇ ਨਾਲ ਸਿਮਰਦੀਪ ਸਿੰਘ।